ਸੂ ਕਹੋ ਤਲ ਗੁਰ ਸੇਵੀ ਆਹਨ ਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵੈ ਸਿਫਤ ਖਸਾਮਦੀ ਨੂਰ ਅਜਸਾ ਗੁਰਸਾਹ ਉਦਰ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚੇ ਪਾਤਸ਼ਾਹ ਹੁ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਸਜਣਾ ਸਚ ਪਾਤਿ ਸਾਹ ਹੁ ਸਿਰ ਸਾਹੰਦੈ ਜਿਸੁ ਪਾਸ ਬਹਿਠੈ ਸੋਹੀਆ ਸਬਨਾ ਦਾ ਵੇਸਾ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ 4 ਕਾਲਯੁਗ ਕਾ ਧਰਮ ਕਾਹੋ ਤਮ ਪਾਈ ਕੇਵ ਛੂਟਾ ਹਮ ਛੁਟ ਕਾਕੀ ਹਰ ਹਰ ਜਪ ਬੇੜੀ ਹਰ ਤੁਲਹਾ ਹਰਿ ਜਪਿਓ ਤਰਾ ਤਰਾ ਕੀ ਕਾਲਯੁਗ ਕਾ ਧਰਮ ਕਾ ਹੋ ਤੁਮ ਭਾਈ ਕੇਵ ਛੂਟ ਹਮ ਛਦ ਕਾ ਕੀ ਹਰ ਹਰ ਜਪ ਬੇੜੀ ਹਰ ਤੁਲਹਾ ਹਰ ਜਪਿਓ ਤਰਾਤ ਰਾਕੀ ਹਰ ਜੀ ਲਾਜ ਰਖੋ ਹਰ ਜਨ ਕੀ ਹਰ ਹਰ ਜਪਨ ਜਪਾਵਹੁ ਆਪਣਾ ਹਮ ਮੰਗੇ ਭਗਤ ਇਕਾਕੀ ਰਹਾਉ ਹਰ ਕੇ ਸੇਵਕ ਸੇ ਹਰ ਪਿਆਰੇ ਜਿਨਨ ਜਾਪਿਓ ਹਾਰ ਬਚਨ ਆਕੀ ਲੇਖਾ ਚਿਤਰ ਗੁਪਤ ਜੋ ਲਿਖਿਆ ਸਭ ਛੂਟੀ ਜਮ ਕੇ ਬਾਕੀ ਹਰ ਕੇ ਸੰਤ ਜਪਿਓ ਮਨ ਹਰ ਹਰ ਲਗ ਸੰਗਤ ਸਾਧ ਜਨ ਕੀ ਦਿਨ ਅਰ ਸੂਰ ਕ੍ਰਿਸ਼ਨ ਅਗਨ ਬੁਝਾਨੀ ਸੇਵ ਚਰਿਓ ਚੰਦਾ ਚੰਦਾ ਕੇ ਤਮ ਬਾੜ ਪਰਖ ਬਾੜ ਅਗਮ ਅਗੋਚਾਰਾ ਤਨਾ ਆਪੇ ਆਪ ਅਪਾਕੀ ਨਾਨਕ ਨਾਨਕ ਕਾ ਪ੍ਰਭ ਕਿਰਪਾ ਕੀ ਜਾ ਕਰ ਦਾਸਨ ਦਾਸ ਦਸਾਕੇ ਤਮ ਬੜ ਪਰਖ ਵਡ ਆਗਮ ਅਗੋਚਰਾ ਤੁਮ ਆਪੇ ਆਪ ਆਪਾਕੀ ਜਨ ਨਾਨਕ ਕਾ ਪ੍ਰਭ ਕਿਰਪਾ ਕੀ ਜਾ ਕਰਦਾਸਨ ਦਾਸ ਦਸਾਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾਸਰੀ ਮਹਲਾ ਚੌਥਾ ਕਾਲ ਯੁਗ ਕਾ ਧਰਮ ਕਹੋ ਤਮ ਭਾਈ ਕੈਵ ਛੁਟਾ ਹਮ ਛੁਟ ਕਾਕੀ ਹਰ ਹਰ ਜਪ ਬੇੜੀ ਹਰ ਤੁਲਹਾ ਹਰ ਜਪਿਓ ਤਰਾ ਤਰਾ ਕੀ